ਖੋਲ ਲਾ ਬਾਰੀ, ਬਸ ਰੱਖ ਦੇ ਇੱਥੇ, ਸਾਈਡ ਤੇ ਰੱਖ ਦੇ, ਰੱਖ ਦੇ ਇੱਥੇ ਰੱਖ ਦੇ। ਹਾਂ।
ਹਾਂ ਹਾਂ ਵਾ ਚੰਗਾ।
ਚੰਗਾ, ਠੀਕ ਆ, ਠੀਕ ਆ ਮੇਰਾ ਭਰਾ, ਖੁਸ਼ ਆ?
ਕੱਲੂ
ਖੁਸ਼ ਰਿਹਾ ਕਰ। ਠੰਡ ਲੱਗਦੀ ਨਾ ਇਹ ਗੱਡੀ 'ਚ ਪੂਰੀ?
ਹਾਂ।
ਏਸੀ 'ਚ ਹਨਾ।
ਹਾਂ।
ਕੱਲ ਨੂੰ ਫੇਰ ਘੁੰਮਾਂਗੇ ਆਪਾਂ, ਠੀਕ ਆ?
ਫੋਨ ਹੱਲਾ।
ਹਾਂ। ਹਾਂ, ਠੀਕ ਆ, ਠੀਕ ਆ, ਠੀਕ ਆ, ਪੱਕਾ।
ਠੀਕ।
ਪੱਕਾ ਪੱਕਾ। ਚੱਲ ਠੀਕ ਆ ਫਿਰ ਮੈਂ ਚੱਲ।
ਨਾਲ ਚੱਲ।
ਨਹੀਂ ਨਹੀਂ, ਚਾਹ ਚਾਹ ਨਹੀਂ ਪੀਣੀ ਮੇਰਾ ਭਰਾ, ਚਾਹ। ਤੇਰਾ ਬਹੁਤ ਧੰਨਵਾਦ, ਬੜੀ ਹਿੰਮਤ ਆ ਤੇਰੀ, ਹਰੇਕ ਬੰਦੇ ਨੂੰ ਚਾਹ ਪੁੱਛਦਾ ਤੂੰ, ਹਾਲ ਚਾਲ ਪੁੱਛਦਾ, ਬੜੇ ਜਿਗਰੇ ਵਾਲਾ ਕੰਮ ਹੈ ਵੀ।
ਨਾਲ ਮੁੰਡਾ ਤੂੰ।
ਹਾਂ, ਆਹੋ, ਵਿਹਲੇ ਹੋ ਕੇ ਆਵਾਂਗੇ।
ਆਉਣਾ।
ਗਰਾਊਂਡ ਉਹਦੇ ਪੇਪਰ ਚੱਲਦੇ ਆ ਗੁਰਮਨ ਦੇ ਗਰਾਊਂਡ, ਤਾਂ ਨਹੀਂ ਆਉਂਦਾ ਗਰਾਊਂਡ। ਬਾ ਇੱਕ ਦੋ ਪੇਪਰ ਰਹਿ ਗਏ, ਫਿਰ ਆਇਆ ਕਰੂਗਾ, ਠੀਕ ਆ?
ਗੱਲ ਮੈਂ ਹਾਂ।
ਤੈਨੂੰ ਮਿਲਾ ਕੇ ਲਿਆਉਂਗਾ ਮੈਂ। ਚੱਲ।
ਗੱਪ ਛੱਡ, ਮੈਂ ਟੋਲਾ ਬਣਨਾ ਮੈਂ।
Okay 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 okay, ਸਕੂਟਰੀ ਆ ਗਈ।
ਠੀਕ ਹੈ।
ਹਾਂ, ਚੱਲ ਠੀਕ ਹੈ ਮੇਰਾ ਭਰਾ, ਓਕੇ।
ਵਾਦਾ।
ਉਤਰ ਜੂੰਗਾ, ਉਤਰ ਜੂੰਗਾ। ਹੂੰ, ਬਸ ਲੰਘ ਜਾ, ਲੰਘ ਜਾ।
ਕੱਲੂ ਮਿਲਣਾ।
ਲੰਘ ਜਾ, ਲੰਘ। ਹਾਂ, ਮਿਲੂੰਗਾ, ਮਿਲੂੰਗਾ, ਮਿਲੂੰਗਾ।